ਦੋਸਤੋ, ਅੱਜ ਤਿੰਨ ਖਬਰਾਂ ਸਾਹਮਣੇ ਆ ਰਹੀਆਂ ਨੇ, ਇਹਨਾਂ ਤਿੰਨਾਂ ਖਬਰਾਂ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ। ਜਿਹੜੀ ਪਹਿਲੀ ਖਬਰ ਆ ਲੁਧਿਆਣਾ ਤੋਂ ਆ ਰਹੀ ਆ, ਇਸ ਵਿੱਚ ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਪੁਲਿਸ ਮੁਲਾਜ਼ਮ ਨੇ ਆਪਣੇ ਆਪ ਨੂੰ ਫਾਹਾ ਲਾ ਕੇ ਜੀਵਨ ਲੀਲਾ ਜਿਹੜੀ ਸਮਾਪਤ ਕਰ ਲਈ ਗਈ ਆ। ਤੇ ਦੂਜੀ ਖਬਰ ਇਹ ਆ ਕਿ ਜਿਹੜੀ ਅਨੰਦਪੁਰ ਸਾਹਿਬ ਦੇ ਇੱਕ ਟੋਲ ਪਲਾਜ਼ਾ ਆਉਂਦਾ ਏ, ਉੱਥੇ ਇੱਕ ਜਿਹੜਾ ਟਰੱਕ ਭਰਿਆ ਹੋਇਆ ਉਹ ਪਲਟ ਜਾਂਦਾ ਏ। ਪਰ ਤੀਜੀ ਖਬਰ ਜਿਹੜੀ ਆ ਉਹ ਇਹ ਆ ਰਹੀ ਹੈ ਕਿ ਫਤਿਹਗੜ੍ਹ ਚੂੜੀਆਂ ਤੋਂ ਕਿ ਇੱਕ ਸਰਪੰਚ ਨੇ ਤਿੰਨ ਮੁੰਡਿਆਂ ਦੇ ਉੱਪਰ ਜਿਹੜੀ ਆ ਗੋਲੀ ਮਾਰੀ ਆ। ਇਹਨਾਂ ਤਿੰਨਾਂ ਖਬਰਾਂ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ। ਪਹਿਲੀ ਜਿਹੜੀ ਖਬਰ ਆ ਲੁਧਿਆਣਾ ਤੋਂ ਆ ਰਹੀ ਹੈ, ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਪੁਲਿਸ ਮੁਲਾਜ਼ਮ ਜਿਹੜੀ ਉੱਥੇ ਡਿਊਟੀ ਕਰਦੀ ਸੀ ਲੁਧਿਆਣਾ ਦੇ ਵਿੱਚ, ਉਸ ਨੇ ਆਪਣੇ ਆਪ ਨੂੰ ਹੀ ਫਾਹਾ ਲਾ ਕੇ ਆਪਣੀ ਜਿਹੜੀ ਜੀਵਨ ਦੀ ਲੀਲਾ ਸਮਾਪਤ ਕਰ ਲਈ ਗਈ ਆ। ਪੂਰੀ ਜਾਣਕਾਰੀ ਤੋਂ ਤੁਹਾਨੂੰ ਅੱਗੇ ਦੱਸਦੇ ਹਾਂ ਕਿ ਇਹ ਜਿਹੜੀ ਖਬਰ ਆ ਲੁਧਿਆਣਾ ਤੋਂ ਆ ਰਹੀ ਆ ਕਿ ਇੱਕ ਪੁਲਿਸ ਮੁਲਾਜ਼ਮ ਜਿਹੜੀ ਔਰਤ ਆ, ਉਸ ਨੇ ਆਪਣੇ ਆਪ ਨੂੰ ਫਾਹਾ ਲਾ ਲਿ ਲਾ ਲਿਆ ਗਿਆ ਏ। ਪੂਰੀ ਇਸ ਬਾਰੇ ਤੁਹਾਨੂੰ ਇਹ ਵੀ ਜਾਣਕਾਰੀ ਦਿੰਦੇ ਆ ਕਿ ਉਹ ਜਿਹੜੀ ਪੁਲਿਸ ਮੁਲਾਜ਼ਮ ਆ, ਉੱਥੋਂ ਦੇ ਜਿਹੜੇ ਹੋਰ ਰਾਹਗੀਰ ਆ, ਹੋਰ ਉੱਥੇ ਜਿਹੜੀ ਉੱਥੇ ਜੋਬ ਕਰਦੇ ਆ ਪੁਲਿਸ ਦੀ, ਉਹਨਾਂ ਮੁਤਾਬਿਕ ਇਹ ਦੱਸਿਆ ਜਾ ਰਿਹਾ ਕਿ ਜਿਹੜੀ ਉਹ ਪੁਲਿਸ ਮੁਲਾਜ਼ਮ ਆ ਉਹ ਅੱਜ ਸੁਬਾਹ ਜਿਹੜੀ ਉਹ ਬਾਹਰ ਨਹੀਂ ਆਈ ਆ, ਅਤੇ ਅਸੀਂ ਸੋਚਿਆ ਵੀ ਉਹ ਹਾਲੇ ਤੱਕ ਬਾਹਰ ਨਹੀਂ ਆਈ ਆ, ਤਾਂ ਜਿਹੜਾ ਉਹਦਾ ਦਰਵਾਜ਼ਾ ਸੀ ਬਾਹਰ ਰੂਮ ਦਾ, ਉਹ ਜਿਹੜਾ ਅੰਦਰੋਂ ਲੋਕ ਕੀਤਾ ਹੋਇਆ ਸੀ ਅਤੇ ਸਾਰੇ ਹੈਰਾਨ ਹੋ ਗਏ ਸੀ ਜਦੋਂ ਉੱਥੇ ਜਾ ਕੇ ਉਹਨਾਂ ਨੇ ਦਰਵਾਜ਼ਾ ਖੜਕਾਇਆ, ਪਰ ਜਿਹੜੀ ਉਹ ਔਰਤ ਸੀ ਉਸ ਨੇ ਆਪਣੇ ਆਪ ਨੂੰ ਫਾਹਾ ਲਾ ਲਿਆ, ਪੱਖੇ ਦੇ ਨਾਲ ਚੁੰਨੀ ਨੂੰ ਬੰਨ੍ਹ ਕੇ ਆਪਣੇ ਆਪ ਨੂੰ ਜਿਹੜਾ ਫਾਹਾ ਲਾ ਲਿਆ। ਪਰ ਜਦੋਂ ਉੱਥੇ ਲੋਕ ਪਹੁੰਚੇ, ਉਹਨਾਂ ਨੇ ਦਰਵਾਜ਼ਾ ਖੜਕਾ ਖਟਕਾਇਆ ਅਤੇ ਜਦੋਂ ਉਹ ਦਰਵਾਜ਼ਾ ਨਾ ਖੋਲ੍ਹਿਆ ਅਤੇ ਉਹਨਾਂ ਦੀ ਮਦਦ ਦੁਆਰਾ ਜਿਹੜਾ ਜਦੋਂ ਉਹ ਦਰਵਾਜ਼ੇ ਨੂੰ ਖੋਲ੍ਹਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਜਿਹੜੀ ਉਹ ਇੱਕ ਪੁਲਿਸ ਮੁਲਾਜ਼ਮ ਆ, ਉਸ ਨੇ ਆਪਣੇ ਆਪ ਨੂੰ ਫਾਹਾ ਲਾ ਕੇ ਪੱਖੇ ਦੇ ਨਾਲ ਚੁੰਨੀ ਨੂੰ ਬੰਨ੍ਹ ਕੇ ਅਤੇ ਆਪਣੇ ਆਪ ਨੂੰ ਫਾਹਾ ਲਾ ਕੇ ਜਿਹੜੀ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਇੱਕ ਵਿਅਕਤੀ ਦਾ ਇਹ ਬਿਆਨ ਹੈ ਕਿ ਉਸ ਦਾ ਜਿਹੜਾ ਦਾਦਾ ਸੀ ਉਸ ਨੂੰ ਦਿਖਾਈ ਨਹੀਂ ਦਿੰਦਾ ਸੀ, ਦਾਦੀ ਦੀ ਪਹਿਲਾਂ ਹੀ ਮੌਤ ਹੋ ਗਈ ਸੀ ਅਤੇ ਜਿਹੜੇ ਉਹਦੇ ਪਿਤਾ ਸੀ ਉਹ ਸ਼ਰਾਬ ਬਹੁਤ ਪੀਂਦੇ ਸੀ। ਪਰ ਪੂਰਾ ਜਿਹੜਾ ਕਾਰਨ ਹਾਲੇ ਤੱਕ ਨਹੀਂ ਪਤਾ ਲੱਗਿਆ ਕਿ ਉਸ ਨੇ ਇਹ ਜਿਹੜਾ ਕਦਮ ਕਿਉਂ ਚੁੱਕਿਆ ਅਤੇ ਉਸ ਨੇ ਆਪਣੀ ਆਪ ਆਪਣੀ ਜਿਹੜੀ ਜੀਵਨ ਦੀ ਲੀਲਾ ਕਿਉਂ ਸਮਾਪਤ ਕਰ ਲਈ ਗਈ ਆ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਲੁਧਿਆਣਾ ਤੋਂ ਆ ਰਹੀ ਹੈ ਕਿ ਲੁਧਿਆਣਾ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਔਰਤ ਨੇ ਹੀ ਆਪਣੇ ਆਪ ਨੂੰ ਪੱਖੇ ਦੇ ਨਾਲ ਚੁੰਨੀ ਨੂੰ ਬੰਨ੍ਹ ਕੇ ਫਾਹਾ ਲਾ ਲਿਆ ਲਾ ਲਿਆ ਗਿਆ ਹੈ ਅਤੇ ਆਪਣੀ ਜਿਹੜੀ ਜੀਵਨ ਦੀ ਲੀਲਾ ਸਮਾਪਤ ਕਰ ਲਈ ਗਈ ਆ। ਪਰ ਹਾਲੇ ਤੱਕ ਇਹ ਖਬਰ ਸਾਹਮਣੇ ਨਹੀਂ ਆਈ ਕਿ ਉਸ ਨੇ ਇੱਦਾਂ ਜਿਹੜਾ ਕਦਮ ਜਿਹੜਾ ਇਹ ਭਿਆਨਕ ਕਦਮ ਜਿਹੜਾ ਕਿਉਂ ਚੁੱਕਿਆ ਹੈ, ਕੀ ਕਾਰਨ ਆ ਉਸਨੇ ਜਿਹੜੇ ਆਪਣੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਆ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਜਿਹੜੀ ਇਹ ਖਬਰ ਆ ਲੁਧਿਆਣਾ ਤੋਂ ਆ ਰਹੀ ਹੈ, ਦੱਸਿਆ ਇਹ ਜਾ ਰਿਹਾ ਕਿ ਲੁਧਿਆਣਾ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਨੇ ਆਪਣੇ ਆਪ ਨੂੰ ਫਾਹਾ ਲਾ ਕੇ ਆਪਣੀ ਜਿਹੜੀ ਜੀਵਨ ਦੀ ਲੀਲਾ ਸਮਾਪਤ ਕਰ ਲਈ ਗਈ ਆ। ਉੱਥੋਂ ਦੇ ਜਿਹੜੇ ਹੋਰ ਪੁਲਿਸ ਮੁਲਾਜ਼ਮ ਆ, ਹੋਰ ਲੋਕ ਆ, ਉਹਨਾਂ ਦੀ ਜਾਣਕਾਰੀ ਮੁਤਾਬਿਕ ਇਹ ਦੱਸਿਆ ਜਾ ਰਿਹਾ ਕਿ ਅੱਜ ਜਿਹੜੀ ਉਹ ਪੁਲਿਸ ਮੁਲਾਜ਼ਮ ਆ ਉਹ ਆਪਦੇ ਘਰੋਂ ਬਾਹਰ ਨਹੀਂ ਆਈ। ਉਹ ਜਿਹੜਾ ਕੁਆਟਰ ਆ ਉਹ ਉੱਥੋਂ ਬਾਹਰ ਨਹੀਂ ਨਿਕਲੀ। ਜਿਹੜਾ ਉਹਦਾ ਦਰਵਾਜ਼ਾ ਸੀ ਰੂਮ ਦਾ ਉਹ ਬੰਦ ਸੀ। ਅਸੀਂ ਸਾਰੇ ਹੈਰਾਨ ਹੋ ਗਏ ਜਦੋਂ ਅਸੀਂ ਉੱਥੇ ਜਾ ਕੇ ਦਰਵਾਜ਼ਾ ਖਟਕਾਇਆ ਤੇ ਉਸਨੇ ਦਰਵਾਜ਼ਾ ਨਾ ਖੋਲ੍ਹਿਆ ਤੇ ਅਸੀਂ ਦਰਵਾਜ਼ਾ ਤੋੜ ਕੇ ਦੇਖਿਆ ਤਾਂ ਉਹ ਉਸਨੇ ਆਪਣੇ ਆਪ ਨੂੰ ਆਪਣੀ ਜੀਵਨ ਦੀ ਲੀਲਾ ਜਿਹੜੀ ਸਮਾਪਤ ਕਰ ਲਈ ਗਈ ਸੀ। ਚੁੰਨੀ ਨੂੰ ਜਿਹੜਾ ਪੱਖੇ ਦੇ ਨਾਲ ਬੰਨ੍ਹ ਕੇ ਤੇ ਆਪਣੇ ਆਪ ਨੂੰ ਫਾਹਾ ਲਾ ਲਿਆ ਗਿਆ ਸੀ। ਅਤੇ ਦੂਜੀ ਖਬਰ ਜਿਹੜੀ ਅਨੰਦਪੁਰ ਤੋਂ ਆ ਰਹੀ ਹੈ, ਦੱਸਿਆ ਇਹ ਜਾ ਰਿਹਾ ਕਿ ਅਨੰਦਪੁਰ ਦੇ ਇੱਕ ਜਿਹੜਾ ਹਾਈਵੇ ਆਉਂਦਾ ਉੱਥੇ ਇੱਕ ਜਿਹੜਾ ਇੱਟਾਂ ਦਾ ਭਰਿਆ ਹੋਇਆ ਟਰੱਕ ਪਲਟ ਜਾਂਦਾ ਹੈ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਦੇ ਹਾਂ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਇੱਕ ਜਿਹੜਾ ਹਾਈਵੇ ਪੈਂਦਾ ਹੈ ਉੱਥੇ ਇੱਕ ਇੱਟਾਂ ਦਾ ਭਰਿਆ ਜਿਹੜਾ ਟਰੱਕ ਆ ਓਵਰਲੋਡ ਹੋਣ ਦੇ ਨਾਲ ਉਹ ਪਲਟ ਜਾਂਦਾ ਹੈ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਦੇ ਹਾਂ ਕਿ ਉੱਥੋਂ ਦੇ ਜਿਹੜੇ ਰਾਹਗੀਰ ਆ ਉਹਨਾਂ ਨੇ ਇਹ ਦੱਸਿਆ ਕਿ ਜਿਹੜਾ ਇਹ ਟਰੱਕ ਸੀ ਇੱਟਾਂ ਰੋੜਿਆਂ ਦੇ ਨਾਲ ਇੰਨਾ ਭਰਿਆ ਸੀ ਕਿ ਓਵਰਲੋਡ ਜਿਹੜਾ ਹੋ ਗਿਆ ਸੀ, ਕੰਟਰੋਲ ਨਹੀਂ ਹੋ ਰਿਹਾ ਸੀ, ਜਿਸ ਦੇ ਦੁਆਰਾ ਜੇ ਇਹ ਜਿਹੜਾ ਇਹ ਸੜਕ ਹਾਦਸਾ ਵਾਪਰਿਆ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿੱਦਾਂ ਜਿਹੜਾ ਉਹ ਟਰੱਕ ਪਲਟਿਆ ਗਿਆ ਹੈ, ਜਿਹੜਾ ਟਰੱਕ ਆ ਉਹ ਕਿਵੇਂ ਉਹਦਾ ਭਾਰੀ ਨੁਕਸਾਨ ਹੋ ਗਿਆ ਹੈ, ਕਿਵੇਂ ਉਹ ਨੁਕਸਾਨਿਆ ਗਿਆ ਹੈ। ਉੱਥੇ ਜਿਹੜੀਆਂ ਇੱਟਾਂ ਸਾਰੀਆਂ ਜਿਹੜੀਆਂ ਡਿੱਗ ਗਈਆਂ ਨੇ। ਦੱਸਿਆ ਇਹ ਜਾ ਰਿਹਾ ਕਿ ਇਹ ਜਿਹੜਾ ਟਰੱਕ ਸੀ ਓਵਰਲੋਡ ਜ਼ਿਆਦਾ ਹੋ ਗਿਆ ਸੀ, ਇੱਟਾਂ ਰੋੜਿਆਂ ਦੇ ਨਾਲ ਭਰਾ ਭਰਿਆ ਪਿਆ ਸੀ ਤੇ ਉਹ ਉੱਥੇ ਜਿਹੜਾ ਓਵਰ ਕੰਟਰੋਲ ਹੋ ਗਿਆ ਸੀ, ਓਵਰ ਕੰਟਰੋਲ ਦੇ ਕਰਕੇ ਉਹ ਪਲਟ ਜਾਂਦਾ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਕਿ ਕਿੱਦਾਂ ਉਹ ਜਿਹੜਾ ਟਰੱਕ ਉੱਥੇ ਪਲਟਿਆ ਪਿਆ ਹੈ ਤੇ ਟਰੱਕ ਦਾ ਕਿੰਨਾ ਭਾਰੀ ਨੁਕਸਾਨ ਹੋ ਗਿਆ ਹੈ। ਪਰ ਉੱਥੋਂ ਦੇ ਜਿਹੜੇ ਰਾਹਗੀਰ ਆ ਉਹਨਾਂ ਦੁਆਰਾ ਇਹ ਦੱਸਿਆ ਜਾ ਰਿਹਾ ਕਿ ਇਹ ਅੱਜ ਸੁਬਾਹ ਦੀ ਖਬਰ ਹੈ ਕਿ ਇੱਕ ਜਿਹੜਾ ਟਰੱਕ ਓਵਰਲੋਡ ਜ਼ਿਆਦਾ ਸੀ, ਇੱਟਾਂ ਰੋੜੇ ਉਹਦੇ ਵਿੱਚ ਜ਼ਿਆਦਾ ਭਰੇ ਹੋਏ ਸੀ, ਤਾਂ ਉਹ ਓਵਰ ਕੰਟਰੋਲ ਹੋ ਜਾਂਦਾ ਹੈ ਤਾਂ ਉੱਥੇ ਹੀ ਉਹ ਪਲਟ ਜਾਂਦਾ ਹੈ ਤੇ ਟਰੱਕ ਜਿਹੜਾ ਪੂਰਾ ਨੁਕਸਾਨਿਆ ਗਿਆ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ। ਪਰ ਇੱਕ ਖਬਰ ਇਹ ਆ ਰਹੀ ਹੈ ਕਿ ਜਦੋਂ ਇਹ ਟਰੱਕ ਪਲਟ ਜਾਂਦਾ ਹੈ ਇਸ ਦੇ ਨਾਲ ਕਿਸੇ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜਿਹੜਾ ਟਰੱਕ ਚਾਲਕ ਆ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਹੈ। ਰਾਹਗੀਰਾਂ ਦੀ ਮਦਦ ਦੁਆਰਾ ਉਹਨਾਂ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ ਹੈ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ, ਇਹ ਜਿਹੜੀ ਖਬਰ ਆ ਅਨੰਦਪੁਰ ਦੇ ਇੱਕ ਹਾਈਵੇ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਇੱਕ ਟਰੱਕ ਜਿਹੜਾ ਇੱਟਾਂ ਰੋੜਿਆਂ ਦੇ ਨਾਲ ਭਰਿਆ ਸੀ ਉਹ ਓਵਰਲੋਡ ਹੋ ਗਿਆ ਸੀ, ਕੰਟਰੋਲ ਹੋ ਗਿਆ ਸੀ ਤੇ ਉਸ ਦੀ ਉਹ ਜਿਹੜਾ ਉਹ ਥਾਂ 'ਤੇ ਹੀ ਪਲਟ ਜਾਂਦਾ ਹੈ ਤੇ ਜਿਹੜੇ ਇੱਟਾਂ ਰੋੜੇ ਉੱਥੇ ਹੀ ਰੋਡ 'ਤੇ ਜਿਹੜੇ ਖਿੱਲਰ ਜਾਂਦੇ ਆ ਤੇ ਜਿਹੜਾ ਉਹ ਟਰੱਕ ਦਾ ਭਾਰੀ ਨੁਕਸਾਨ ਹੋ ਜਾਂਦਾ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿੱਦਾਂ ਜਿਹੜਾ ਉਹ ਟਰੱਕ ਆ ਪਲਟ ਜਾਂਦਾ, ਭਾਰੀ ਨੁਕਸਾਨ ਹੋ ਜਾਂਦਾ ਹੈ, ਪਰ ਜਿਹੜਾ ਟਰੱਕ ਚਾਲਕ ਆ ਉਹ ਜ਼ਖਮੀ ਹੋ ਜਾਂਦਾ ਤੇ ਰਾਹਗੀਰਾਂ ਦੀ ਮਦਦ ਦੁਆਰਾ ਜਿਹੜਾ ਉਸ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ, ਪਰ ਇਹਦੇ ਨਾਲ ਕਿਸੇ ਨੂੰ ਵੀ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਇਹ ਜਿਹੜੀ ਖਬਰ ਆ ਸ਼੍ਰੀ ਅਨੰਦਪੁਰ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਸ਼੍ਰੀ ਅਨੰਦਪੁਰ ਦੇ ਇੱਕ ਹਾਈਵੇ ਤੇ ਸੜਕ ਹਾਦਸਾ ਵਾਪਰ ਜਾਂਦਾ ਹੈ, ਪਰ ਸੜਕ ਹਾਦਸਾ ਜਦੋਂ ਵਾਪਰਦਾ, ਇਸ ਦੇ ਨਾਲ ਕਿਸੇ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜਿਹੜਾ ਟਰੱਕ ਸੀ ਉਹ ਉੱਥੇ ਜਦੋਂ ਪਲਟ ਜਾਂਦਾ ਹੈ ਤਾਂ ਉਹ ਪੂਰਾ ਨੁਕਸਾਨਿਆ ਜਾਂਦਾ ਹੈ। ਉਸ ਟਰੱਕ ਦਾ ਬਹੁਤ ਭਾਰੀ ਨੁਕਸਾਨ ਹੋ ਜਾਂਦਾ ਹੈ। ਜਿਹੜਾ ਉਹ ਟਰੱਕ ਚਾਲਕ ਆ ਉਹ ਜ਼ਖਮੀ ਹੋ ਜਾਂਦਾ ਅਤੇ ਉਸ ਨੂੰ ਤੁਰੰਤ ਹੀ ਹੋਸਪਿਟਲ ਦੇ ਵਿੱਚ ਪਹੁੰਚਾਇਆ ਜਾਂਦਾ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਕਿੱਦਾਂ ਜਿਹੜਾ ਉਹ ਟਰੱਕ ਆ ਨੁਕਸਾਨਿਆ ਗਿਆ ਹੈ, ਪਲਟਿਆ ਪਿਆ ਹੈ, ਪਰ ਇਸ ਦੇ ਨਾਲ ਕਿਸੇ ਨੂੰ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਟਰੱਕ ਚਾਲਕ ਜਿਹੜਾ ਜ਼ਖਮੀ ਹੋ ਗਿਆ, ਉਸ ਨੂੰ ਹੋਸਪਿਟਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਅਤੇ ਤੀਜੀ ਖਬਰ ਜਿਹੜੀ ਆ ਫਤਿਹਗੜ੍ਹ ਚੂੜੀਆਂ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਇੱਕ ਤਿੰਨ ਨੌਜਵਾਨ ਜਿਹੜੇ ਗਰਾਊਂਡ 'ਚ ਖੇਡਣ ਜਾ ਰਹੇ ਸੀ ਤੇ ਉੱਥੋਂ ਦੀ ਇੱਕ ਜਿਹੜਾ ਪਿੰਡ ਦਾ ਸਰਪੰਚ ਸੀ ਉਹ ਮੁੰਡਿਆਂ ਨੂੰ ਰੋਕ ਕੇ ਕਹਿੰਦੇ, ਤੁਸੀਂ ਇੱਧਰ ਇਹ ਜਿਹੜਾ ਰਾਹ ਤੁਸੀਂ ਇੱਧਰ ਕਿਉਂ ਆਏ? ਉਹ ਕਹਿੰਦੇ ਵੀ ਇਹ ਜਿਹੜਾ ਰਾਹ ਗਾ ਇਹ ਆਉਣ ਲਈ ਅਸੀਂ ਤਾਂ ਆਵਾਂਗੇ, ਪਰ ਸਰਪੰਚ ਨੇ ਗੁੱਸੇ ਦੇ ਵਿੱਚ ਆ ਕੇ ਤੇ ਸਰਪੰਚ ਦਾ ਜਿਹੜਾ ਭਰਾ ਉਹ ਪੁਲਿਸ ਮੁਲਾਜ਼ਮ ਰਿਟਾਇਰ ਹੋਇਆ ਸੀ, ਤਾਂ ਇਹਨਾਂ ਦੋਨਾਂ ਨੇ ਉਹਨਾਂ ਤਿੰਨਾਂ ਨੌਜਵਾਨਾਂ 'ਤੇ ਗੋਲੀ ਮਾਰਨੀ ਸ਼ੁਰੂ ਕਰ ਦਿੱਤੀ। ਅੰਨ੍ਹੇਵਾਹ ਜਿਹੜੀ ਉਹਨਾਂ 'ਤੇ ਫਾਇਰਿੰਗ ਕਰ ਦਿੱਤੀ ਗਈ ਹੈ ਤੇ ਤਿੰਨ ਵਿਅਕਤੀ ਜ਼ਖਮੀ ਕਰ ਦਿੱਤੇ ਆ। ਇੱਕ ਦੋ ਵਿਅਕਤੀ ਦੇ ਪੱਟਾਂ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ, ਤੀਜਾ ਵਿਅਕਤੀ ਜਦੋਂ ਉਹਦੇ ਮਾਰਨ ਲੱਗੇ ਸੀ ਤਾਂ ਉਹ ਭੱਜ ਜਾਂਦਾ ਹੈ, ਉਹ ਕਿਸ ਉਹ ਆਪਣੀ ਜਿਹੜੀ ਜਾਨ ਕਿਵੇਂ ਨਾ ਕਿਵੇਂ ਬਚਾ ਲੈਂਦਾ ਹੈ। ਤੇ ਉਹ ਤੀਜੇ ਨੌਜਵਾਨ ਨੇ ਇਹ ਸਾਰੇ ਬਿਆਨ ਦਿੱਤੇ ਆ ਕਿ ਅਸੀਂ ਗਰਾਊਂਡ ਦੇ ਵਿੱਚੋਂ ਖੇਡ ਕੇ ਆ ਰਹੇ ਸੀ ਤਾਂ ਇੱਕ ਸਰਪੰਚ ਸਾਡੇ ਕੋਲ ਆਇਆ ਤਾਂ ਉਸਨੇ ਸਾਨੂੰ ਕਿਹਾ ਤੁਸੀਂ ਇਸ ਰਸਤੇ ਵਿੱਚ ਨਹੀਂ ਆਉਣਾ, ਪਰ ਉਹ ਕਹਿੰਦੇ ਵੀ ਜਿਹੜਾ ਰਸਤਾ ਇਹ ਆਉਣ ਦੇ ਲਈ ਬਣਿਆ ਸੀ ਤਾਂ ਆਵਾਂਗੇ। ਫਿਰ ਸਰਪੰਚ ਨੇ ਤੇ ਸਰਪੰਚ ਦਾ ਜਿਹੜਾ ਭਰਾ ਗਾ ਉਹ ਪੁਲਿਸ ਮੁਲਾਜ਼ਮ ਦੱਸਿਆ ਜਾ ਰਿਹਾ, ਪਿਛਲੇ ਹੀ ਸਾਲ ਉਹ ਰਿਟਾਇਰ ਹੋਇਆ ਸੀ, ਤਾਂ ਤਿੰਨਾਂ ਨੇ ਹੀ ਅੰਨ੍ਹੇਵਾਹ ਉਹਨਾਂ ਤਿੰਨਾਂ ਨੌਜਵਾਨਾਂ 'ਤੇ ਜਿਹੜੀ ਆ ਫਾਇਰਿੰਗ ਸ਼ੁਰੂ ਕਰ ਦਿੱਤੀ ਆ, ਪਰ ਇੱਕ ਜਿਹੜਾ ਨੌਜਵਾਨ ਬਚ ਗਿਆ ਹੈ। ਉਸਨੇ ਪੂਰੇ ਬਿਆਨ ਇਹ ਦਿੱਤੇ ਆ ਕਿ ਇਹਨਾਂ ਦੀ ਕਿਸੇ ਨਾਲ ਖੜਕਦੀ, ਜਿਹੜਾ ਮੇਰਾ ਪਹਿਲਾਂ ਵਾਲਾ ਦੋਸਤ ਸੀ ਉਹਨਾਂ ਦੀ ਇਹਨਾਂ ਨਾਲ ਥੋੜ੍ਹੀ ਬਹੁਤੀ ਖੜਕਦੀ ਸੀ, ਕੋਈ ਇਹਨਾਂ ਦਾ ਨਿੱਜੀ ਆਪਦਾ ਮਾਮਲਾ ਸੀ, ਤਾਂ ਉਸ ਨੇ ਉਹ ਜਿਹੜਾ ਸਰਪੰਚ ਅਤੇ ਸਰਪੰਚ ਦਾ ਜਿਹੜਾ ਭਰਾ ਪੁਲਿਸ ਮੁਲਾਜ਼ਮ, ਉਹਨਾਂ ਨੇ ਅੰਨ੍ਹੇਵਾਹ ਸਾਡੇ 'ਤੇ ਫਾਇਰਿੰਗ ਜਿਹੜੀ ਕਰਨੀ ਸ਼ੁਰੂ ਕਰ ਦਿੱਤੀ ਹੈ ਅਤੇ ਮੇਰੇ ਜਿਹੜੇ ਦੋ ਦੋਸਤ ਆ ਉਹਨਾਂ ਦੇ ਉੱਪਰ ਜਿਹੜੀ ਫਾਇਰਿੰਗ ਕੀਤੀ ਹੈ ਅਤੇ ਉਹਨਾਂ ਦੇ ਪੱਟਾਂ ਦੇ ਵਿੱਚ ਜਿਹੜੀਆਂ ਗੋਲੀਆਂ ਜਾ ਵੱਜੀਆਂ ਨੇ, ਪਰ ਤੀਜਾ ਜਿਹੜਾ ਨੌਜਵਾਨ ਆ ਉਹਨੇ ਆਪਣੀ ਜਾਨ ਭੱਜ ਕੇ ਜਿਹੜੀ ਬਚਾ ਲਈ ਹੈ ਅਤੇ ਤੀਜੇ ਨੌਜ ਨੌਜਵਾਨ ਦੀ ਮਦਦ ਦੁਆਰਾ ਜਿਹੜੇ ਉਹ ਦੋ ਵਿਅਕ ਨੌਜਵਾਨ ਜ਼ਖਮੀ ਹੋਏ ਸੀ ਉਹਨਾਂ ਨੂੰ ਪਹਿਲਾਂ ਤਾਂ ਫਤਿਹਗੜ੍ਹ ਚੂੜੀਆਂ ਦੇ ਵਿੱਚ ਹਸਪੀ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ, ਤਾਂ ਫਿਰ ਉਹਨਾਂ ਨੇ ਹੋਸਪਿਟਲ ਵਾਲਿਆਂ ਨੇ ਅੰਮ੍ਰਿਤਸਰ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਇਹ ਜਿਹੜੀ ਖਬਰ ਆ ਫਤਿਹਗੜ੍ਹ ਚੂੜੀਆਂ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਸਰਪੰਚ ਤੇ ਉਹਦਾ ਜਿਹੜਾ ਭਰਾ ਪੁਲਿਸ ਮੁਲਾਜ਼ਮ ਪਿਛਲੇ ਸਾਲ ਹੀ ਰਿਟਾਇਰ ਹੋਇਆ ਸੀ, ਉਹਨਾਂ ਤਿੰਨਾਂ ਨੇ ਕੋਈ ਵੀ ਗੱਲਬਾਤ ਜਿਹੜੀ ਨਹੀਂ ਕੀਤੀ, ਆਉਣ ਸਾਰ ਹੀ ਅੰਨ੍ਹੇਵਾਹ ਤਿੰਨ ਨੌਜਵਾਨਾਂ 'ਤੇ ਫਾਇਰਿੰਗ ਕਰ ਦਿੱਤੀ ਹੈ। ਦੋ ਨੌਜਵਾਨ ਪੂਰੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਆ, ਉਹਨਾਂ ਦੇ ਪੱਟਾਂ ਦੇ ਵਿੱਚ ਜਾ ਕੇ ਗੋਲੀਆਂ ਵੱਜੀਆਂ ਨੇ। ਤੀਜਾ ਜਿਹੜਾ ਨੌਜਵਾਨ ਆ ਉਹਨੇ ਆਪਦੀ ਭੱਜ ਕੇ ਕਿਸੇ ਦੇ ਘਰ ਜਾ ਕੇ ਆਪਣੀ ਜਿਹੜੀ ਜਾਨ ਬਚਾਈ ਆ, ਪਰ ਜਿਹੜਾ ਤੀਜਾ ਨੌਜਵਾਨ ਆ ਉਹ ਜਿਹੜੇ ਦੋ ਪਹਿਲਾਂ ਵਾਲੇ ਨੌਜਵਾਨਾਂ ਦੇ ਕੋਲ ਗੋਲੀ ਜਿਹੜੀ ਵੱਜੀ ਆ ਉਹਨਾਂ ਨੂੰ ਕਿਵੇਂ ਨਾ ਕਿਵੇਂ ਉਹ ਹੋਸਪਿਟਲ ਲੈ ਕੇ ਗਿਆ। ਹੋਸਪਿਟਲ ਜਦੋਂ ਉਹ ਲੈ ਕੇ ਗਿਆ ਤਾਂ ਉਹਨਾਂ ਦੋ ਨੌਜਵਾਨਾਂ ਨੂੰ ਅੰਮ੍ਰਿਤਸਰ ਦੇ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਇਹ ਜਿਹੜੀ ਪੂਰੀ ਜਾਣਕਾਰੀ ਜਦੋਂ ਪੁਲਿਸ ਨੂੰ ਦੱਸੀ ਹੈ ਤਾਂ ਪੁਲਿਸ ਨੇ ਜਿਹੜੀ ਆਪਣੀ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਗਈ ਆ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਇੱਕ ਸਰਪੰਚ ਨੇ ਤੇ ਉਸ ਦਾ ਜਿਹੜਾ ਭਰਾ ਸੀ ਪੁਲਿਸ ਮੁਲਾਜ਼ਮ, ਉਹ ਜਿਹੜਾ ਪਿਛਲੇ ਸਾਲ ਹੀ ਰਿਟਾਇਰ ਹੋਇਆ ਸੀ, ਤਾਂ ਉਸ ਨੇ ਤਿੰਨਾਂ ਨੌਜਵਾਨਾਂ ਦੇ ਉੱਪਰ ਫਾਇਰਿੰਗ ਕੀਤੀ। ਦੋ ਜਿਹੜੇ ਨੌਜਵਾਨ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਆ। ਦੋ ਨੌਜਵਾਨਾਂ ਦੇ ਪੱਟਾਂ ਦੇ ਵਿੱਚ ਗੋਲੀਆਂ ਵੱਜੀਆਂ ਨੇ, ਪਰ ਤੀਜਾ ਨੌਜਵਾਨ ਜਦੋਂ ਉਹਦੇ ਉੱਪਰ ਫਾਇਰਿੰਗ ਕਰਨ ਲੱਗੇ ਸੀ, ਉਹਨੇ ਭੱਜ ਕੇ ਕਿਸੇ ਦੇ ਘਰ ਜਾ ਕੇ ਆਪਣੀ ਜਿਹੜੀ ਜਾਨ ਬਚਾ ਲਈ ਆ। ਤਾਂ ਤੀਜੇ ਨੌਜਵਾਨ ਨੇ ਜਿਹੜੇ ਦੋ ਉਹਦੇ ਦੋਸਤ ਜ਼ਖਮੀ ਹੋਏ ਸੀ, ਉਹਨਾਂ ਨੂੰ ਕਿਵੇਂ ਨਾ ਕਿਵੇਂ ਰਾਹਗੀਰਾਂ ਦੀ ਮਦਦ ਦੁਆਰਾ ਉਹਨਾਂ ਨੂੰ ਹਸਪੀਟਲ ਦੇ ਵਿੱਚ ਪਹੁੰਚਾਇਆ ਗਿਆ, ਪਰ ਉਹ ਹਸਪੀਟਲ ਵਾਲਿਆਂ ਨੇ ਉਹਨਾਂ ਦੋਨਾਂ ਨੌਜਵਾਨਾਂ ਨੂੰ ਜਿਹੜੇ ਪੂਰੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਉਹਨਾਂ ਨੂੰ ਜਿਹੜਾ ਫ ਅੰਮ੍ਰਿਤਸਰ ਦੇ ਜਿਹੜਾ ਹਸਪੀਟਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।